ਸਤਿ ਸ਼੍ਰੀ ਅਕਾਲ ਜੀ। ਪੁੱਤ, ਕੀ ਤੇਰੀ ਘਰਵਾਲੀ ਨੂੰ ਸੂਟ ਮੇਰੀ ਧੀ ਦੀ ਜ਼ਿੰਦਗੀ ਤੋਂ ਵੱਧ ਕੇ ਆ? ਤੈਨੂੰ ਪਤਾ ਕਿ ਜਦੋਂ ਕੋਈ ਡਿੰਪਲ ਨੂੰ ਨਾ ਕਰਦਾ ਆ ਤਾਂ ਉਹ ਗੱਲ ਦਿਲ ਤੇ ਲਾ ਲੈਂਦੀ ਆ। ਉਹਨੇ ਤੇਰੀ ਘਰਵਾਲੀ ਕੋਲੋਂ ਇੱਕ ਸੂਟ ਮੰਗਿਆ ਤੇ ਉਹਨੇ ਤੁਰੰਤ ਮਨਾ ਕਰ ਦਿੱਤਾ ਤੇ ਇਸ ਗੱਲ ਨੂੰ ਡਿੰਪਲ ਨੇ ਕੁਝ ਜ਼ਿਆਦਾ ਹੀ ਸੋਚ ਲਿਆ। ਉਹਦੀ ਧੜਕਣ ਵੱਧ ਗਈ ਸੀ। ਵੇਖ ਕਿਵੇਂ ਪਈ ਆ ਮੇਰੀ ਧੀ ਬਿਨਾਂ ਕੁਝ ਖਾਧੇ ਪੀਤੇ, ਬੀਪੀ ਲੋ ਹੋ ਗਿਆ ਆ ਉਹਦਾ। ਇੱਕ ਗੱਲ ਦੱਸ, ਇੱਕ ਸੂਟ ਦੀ ਕੀਮਤ ਕੀ ਮੇਰੀ ਧੀ ਦੀ ਜਾਨ ਤੋਂ ਵੱਧ ਕੇ ਆ ਤੇਰੀ ਘਰਵਾਲੀ ਲਈ? ਮਾਂ, ਪਰ ਹੋਇਆ ਕੀ ਆ? ਮੈਂ ਤਾਂ ਕੁਝ ਜਾਣਦਾ ਹੀ ਨਹੀਂ। ਕੁਝ ਦੱਸੇਂਗੀ ਵੀ ਕਿ ਆਖਿਰ ਡਿੰਪਲ ਨੂੰ ਕੀ ਹੋਇਆ ਆ? ਰਜੇਸ਼ ਆਪਣੀ ਮਾਂ ਤੇ ਬੈੱਡ ਤੇ ਪਈ ਭੈਣ ਨੂੰ ਵੇਖ ਰਿਹਾ ਸੀ। ਕੋਲ ਹੀ ਉਹਦੀ ਘਰਵਾਲੀ ਰਮਨ ਵੀ ਖੜੀ ਸੀ। ਮਾਂ ਦੇ ਚਿਹਰੇ ਤੇ ਘਬਰਾਹਟ ਦਿਖ ਰਹੀ ਸੀ, ਆਪਣੀ ਧੀ ਲਈ ਪਰੇਸ਼ਾਨ ਸੀ। ਉਹਨੇ ਕਿਹਾ, ਪੁੱਤ ਕੀ ਦੱਸਾਂ ਤੈਨੂੰ, ਕੱਲ੍ਹ ਤੂੰ ਜਿਹੜੇ ਬਹੂ ਲਈ ਝੁਮਕੇ ਲਿਆਇਆ ਸੀ ਨਾ, ਬਸ ਇਹਨੂੰ ਚੰਗੇ ਲੱਗ ਗਏ। ਇਹਨੇ ਬੜੇ ਹੀ ਪਿਆਰ ਨਾਲ ਆਪਣੀ ਭਾਬੀ ਕੋਲੋਂ ਉਹ ਝੁਮਕੇ ਮੰਗੇ ਕਿ ਭਾਬੀ ਝੁਮਕੇ ਮੈਨੂੰ ਦੇ ਦੇ, ਮੈਨੂੰ ਬਹੁਤ ਵਧੀਆ ਲੱਗੇ ਆ। ਪਰ ਬਹੂ ਨੇ ਤਾਂ ਨਾ ਕੁਝ ਸੋਚਿਆ ਨਾ ਸਮਝਿਆ, ਸਿੱਧਾ ਮਨਾ ਹੀ ਕਰ ਦਿੱਤਾ। ਹੁਣ ਮੈਂ ਕੀ ਕਹਿ ਰਹੀ ਹਾਂ ਕਿ ਇੰਨੇ ਝੁਮਕੇ ਪਏ ਆ, ਜੇ ਇੱਕ ਮੰਗ ਹੀ ਲਿਆ ਸੀ ਤੇ ਇਹਦੇ ਵਿੱਚ ਮਨਾ ਕਰਨ ਵਾਲੀ ਕਿਹੜੀ ਗੱਲ ਸੀ, ਦੇ ਦਿੰਦੀ। ਪਰ ਨਹੀਂ, ਬਸ ਉਹ ਗੱਲ ਡਿੰਪਲ ਦੇ ਦਿਲ ਤੇ ਲੱਗ ਗਈ ਤੇ ਉਹਦਾ ਬੀਪੀ ਘਟ ਗਿਆ, ਧੜਕਣ ਵੱਧ ਗਈ। ਹੁਣ ਕੀ ਕਹਾਂ, ਸਮਝਾ ਆਪਣੀ ਘਰਵਾਲੀ ਨੂੰ। ਮਾਂ ਦੀ ਗੱਲ ਸੁਣ ਕੇ ਰਜੇਸ਼ ਸਾਰਾ ਕੁਝ ਸਮਝ ਗਿਆ ਸੀ। ਉਹਨੇ ਰਮਨ ਵੱਲ ਵੇਖਿਆ। ਰਮਨ ਕਾਫੀ ਗੁੱਸੇ ਵਿੱਚ ਦਿਖਾਈ ਦੇ ਰਹੀ ਸੀ ਤੇ ਰਜੇਸ਼ ਕੁਝ ਬੋਲੇ ਉਸ ਤੋਂ ਪਹਿਲਾਂ ਹੀ ਰਮਨ ਆਪਣੇ ਕਮਰੇ ਵਿੱਚ ਚਲੀ ਗਈ। ਉਹਦੇ ਪਿੱਛੇ ਰਜੇਸ਼ ਗਿਆ ਤੇ ਰਮਨ ਨੂੰ ਸਮਝਾਉਂਦੇ ਹੋਏ ਬੋਲਿਆ, ਰਮਨ ਜਾਣ ਦੇ ਹੁਣ, ਮੈਂ ਘਰ 'ਚ ਕਲੇਸ਼ ਨਹੀਂ ਕਰਨਾ ਚਾਹੁੰਦਾ। ਮੈਂ ਤੈਨੂੰ ਨਵੇਂ ਝੁਮਕੇ ਬਣਵਾ ਦਊਂਗਾ। ਵੇਖ ਰਹੀ ਆ ਨਾ ਡਰਾਮਾ ਡਿੰਪਲ ਦਾ, ਜੇ ਉਹਨੂੰ ਝੁਮਕੇ ਨਾ ਮਿਲੇ ਤਾਂ ਇਹ ਡਰਾਮਾ ਖਤਮ ਹੀ ਨਹੀਂ ਹੋਣਾ, ਨਵੀਆਂ ਨਵੀਆਂ ਬਿਮਾਰੀਆਂ ਹੁੰਦੀਆਂ ਰਹਿਣੀਆਂ ਉਹਨੂੰ। ਉਹਦੀ ਅੱਜ ਧੜਕਣ ਵਧੀ ਆ ਤੇ ਕੱਲ੍ਹ ਨੂੰ ਹਾਰਟ ਅਟੈਕ ਵੀ ਆ ਸਕਦਾ, ਹਾਰਟ ਵੀ ਫੇਲ ਹੋ ਸਕਦਾ ਉਹਦਾ। ਤੈਨੂੰ ਵੀ ਪਤਾ ਆ ਤੇ ਮੈਨੂੰ ਵੀ ਪਤਾ ਆ ਕਿ ਉਹ ਡਰਾਮਾ ਕਰ ਰਹੀ ਆ, ਪਰ ਇਹ ਡਰਾਮਾ ਕਲੇਸ਼ ਬਣ ਜਾਣਾ ਹੈ। ਪਤੀ ਦੀ ਗੱਲ ਸੁਣ ਕੇ ਰਮਨ ਨੇ ਉਦਾਸ ਹੋ ਕੇ ਕਿਹਾ, ਮੈਂ ਕਿਉਂ ਦਵਾਂ ਆਪਣਾ ਸਾਰਾ ਕੁਝ ਹੀ? ਤੈਨੂੰ ਤਾਂ ਪਤਾ ਆ ਨਾ, ਡਿੰਪਲ ਜਦੋਂ ਵੀ ਮੇਰੇ ਕੋਲ ਕੁਝ ਵਧੀਆ ਵੇਖਦੀ ਆ, ਉਹਨੂੰ ਤਾਂ ਉਦੋਂ ਹੀ ਉਹ ਚੀਜ਼ ਚਾਹੀਦੀ ਹੁੰਦੀ ਆ। ਉਹ ਚੰਗੀ ਤਰ੍ਹਾਂ ਜਾਣਦੀ ਆ ਕਿ ਕੱਲ੍ਹ ਮੇਰੇ ਵਿਆਹ ਦੀ ਪਹਿਲੀ ਵਰ੍ਹੇਗੰਢ ਸੀ ਤੇ ਤੁਸੀਂ ਕਿੰਨੇ ਪਿਆਰ ਨਾਲ ਮੇਰੇ ਲਈ ਝੁਮਕੇ ਲਿਆਏ ਸੀ। ਕੀ ਉਹਦੇ ਦਿਮਾਗ 'ਚ ਇੰਨੀ ਵੀ ਅਕਲ ਨਹੀਂ ਆ ਕਿ ਇਹ ਮੇਰੀ ਪਹਿਲੀ ਵਰ੍ਹੇਗੰਢ ਦੀ ਨਿਸ਼ਾਨੀ ਆ, ਮੈਂ ਕਿਵੇਂ ਦਵਾਂ ਉਹਨੂੰ? ਰਮਨ, ਮੈਂ ਸਮਝਦਾ ਆ, ਪਰ ਇਹ ਦੱਸ, ਤੇਰੇ ਲਈ ਤਾਂ ਮੈਂ ਹਾਂ ਨਾ, ਮੈਂ ਤੈਨੂੰ ਇਸ ਤੋਂ ਵੀ ਸੋਹਣੇ ਝੁਮਕੇ ਲਿਆ ਕੇ ਦਊਂਗਾ ਤੇ ਉਹ ਝੁਮਕੇ ਤੂੰ ਇਸ ਡਿੰਪਲ ਨੂੰ ਨਾ ਦਿਖਾਈਂ। ਫਿਲਹਾਲ ਤਾਂ ਹੁਣ ਇਹ ਕਲੇਸ਼ ਖਤਮ ਕਰ ਦੇ।
ਨਾ ਚਾਹੁੰਦੇ ਹੋਏ ਵੀ ਮਜਬੂਰੀ 'ਚ ਰਮਨ ਨੂੰ ਉਹ ਝੁਮਕੇ ਡਿੰਪਲ ਨੂੰ ਦੇਣੇ ਹੀ ਪਏ, ਕਿਉਂਕਿ ਇਹਨਾਂ ਝੁਮਕਿਆਂ ਦਾ ਕਰਕੇ ਅੱਜ ਸਵੇਰ ਤੋਂ ਹੀ ਘਰ ਕਲੇਸ਼ ਪਿਆ ਹੋਇਆ ਸੀ। ਡਿੰਪਲ ਨਾ ਕੁਝ ਖਾ ਰਹੀ ਸੀ ਤੇ ਨਾ ਕੁਝ ਪੀ ਰਹੀ ਸੀ। ਅੱਖਾਂ ਬੰਦ ਕਰਕੇ ਬੇਹੋਸ਼ੀ ਦੀ ਹਾਲਤ 'ਚ ਪਈ ਸੀ ਤੇ ਮਾਂ ਹੈਰਾਨ ਪਰੇਸ਼ਾਨ ਸੀ। ਉਹਦੀ ਮਾਂ ਲਗਾਤਾਰ ਰਮਨ ਨੂੰ ਹੀ ਕੋਸ ਰਹੀ ਸੀ। ਡਿੰਪਲ ਦੀਆਂ ਹਰਕਤਾਂ ਬਹੁਤ ਬੁਰੀਆਂ ਸੀ ਸ਼ੁਰੂ ਤੋਂ ਹੀ, ਜਦੋਂ ਦੀ ਰਮਨ ਇਸ ਘਰ 'ਚ ਆਈ ਆ। ਉਹਦੀ ਹਰ ਇੱਕ ਚੀਜ਼ ਤੇ ਡਿੰਪਲ ਦੀ ਨਜ਼ਰ ਰਹਿੰਦੀ ਸੀ। ਜੇ ਰਮਨ ਦੀ ਕੋਈ ਵੀ ਚੀਜ਼ ਵੇਖਣ ਵਿੱਚ ਉਹਨੂੰ ਸੋਹਣੀ ਲੱਗੀ ਤਾਂ ਉਹਨੂੰ ਉਹ ਤੁਰੰਤ ਚਾਹੀਦੀ ਸੀ। ਨਾ ਮਿਲਣ ਤੇ ਇਹੋ ਜਿਹੇ ਬਹਾਨੇ ਕਿ ਹਾਰਟ ਅਟੈਕ ਹੀ ਹੋ ਜਾਵੇ। ਇਥੋਂ ਤੱਕ ਕਿ ਇਸ ਸਮੇਂ ਰਮਨ ਪ੍ਰੈਗਨੈਂਟ ਸੀ, ਜਿਹਦਾ ਕਰਕੇ ਰਜੇਸ਼ ਰੋਜ਼ ਸ਼ਾਮ ਨੂੰ ਉਹਦੇ ਲਈ ਫਰੂਟ ਤੇ ਜੂਸ ਲੈ ਕੇ ਆਉਂਦਾ ਸੀ। ਉਹ ਵੀ ਡਿੰਪਲ ਵਾਰ-ਵਾਰ ਇਹ ਕਹਿ ਕੇ ਖਾਂਦੀ ਕਿ ਮੈਨੂੰ ਕਮਜ਼ੋਰੀ ਆ, ਚੱਕਰ ਆ ਰਹੇ ਆ ਮੈਨੂੰ, ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ। ਇਥੋਂ ਤੱਕ ਕਿ ਜੂਸ ਵੀ ਮੁਸ਼ਕਲ ਨਾਲ ਹੀ ਰਮਨ ਨੂੰ ਮਿਲਦਾ ਸੀ। ਸਾਰੇ ਦਿਨ 'ਚ ਡਿੰਪਲ ਹੀ ਸਾਰਾ ਜੂਸ ਪੀ ਲੈਂਦੀ ਸੀ। 2 ਦਿਨਾਂ ਬਾਅਦ ਹੀ ਜਦੋਂ ਮਾਵਾਂ ਧੀਆਂ ਬੈਠੀਆਂ ਤਾਂ ਡਿੰਪਲ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਭਾਬੀ ਦੀ ਐਨੀਵਰਸਰੀ ਤੇ ਉਹਦਾ ਭਰਾ ਵੀ ਤਾਂ ਆਇਆ ਸੀ, ਉਹਦੇ ਹੱਥ 'ਚ ਇੱਕ ਪੈਕਟ ਸੀ ਵੱਡਾ ਜਿਹਾ, ਕੀ ਲਿਆਇਆ ਸੀ ਭਾਬੀ ਲਈ? ਉਹ ਕੋਈ ਜ਼ਰੂਰ ਗਿਫਟ ਲਿਆਇਆ ਹੋਣਾ ਆ, ਕੀ ਤੁਸੀਂ ਵੇਖਿਆ ਆ? ਡਿੰਪਲ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਨਹੀਂ ਮੈਨੂੰ ਕੀ ਪਈ ਆ, ਉਹਦੇ ਪੇਕੇ ਜੋ ਮਰਜ਼ੀ ਦੇ ਕੇ ਜਾਣ, ਮੈਂ ਕੀ ਕਰਨਾ, ਮੇਰੇ ਲਈ ਥੋੜਾ ਕੁਝ ਭੇਜਿਆ ਉਹਨਾਂ ਨੇ। ਮਾਂ ਨੇ ਤਾਂ ਗੱਲ ਨੂੰ ਟਾਲ ਦਿੱਤਾ, ਪਰ ਡਿੰਪਲ ਦੇ ਮਨ 'ਚ ਹੁਣ ਖਲਬਲੀ ਮਚ ਗਈ। ਉਹਨੇ ਵੇਖਣਾ ਸੀ ਕਿ ਆਖਿਰ ਭਾਬੀ ਦੇ ਪੇਕੇ ਤੋਂ ਕੀ ਆਇਆ ਆ। ਬਸ ਫੇਰ ਕੀ ਸੀ, ਉਹਨੇ ਹੌਲੀ-ਹੌਲੀ ਕਰਕੇ ਮਾਂ ਨੂੰ ਭਰਨਾ ਸ਼ੁਰੂ ਕਰ ਦਿੱਤਾ। ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਤੂੰ ਇਸ ਘਰ ਦੀ ਵੱਡੀ ਆਂ, ਤੇਰਾ ਪੂਰਾ ਹੱਕ ਬਣਦਾ ਆ। ਮੰਨ ਲਾ ਕਿ ਤੁਸੀਂ ਨਹੀਂ ਕਿਹਾ ਕੁਝ, ਪਰ ਭਾਬੀ ਨੂੰ ਤਾਂ ਦਿਖਾਉਣਾ ਚਾਹੀਦਾ ਸੀ ਨਾ, ਉਹਨੇ ਵੀ ਨਹੀਂ ਦਿਖਾਇਆ। ਇਹ ਤਾਂ ਗਲਤ ਗੱਲ ਆ ਨਾ, ਤੁਹਾਡੀ ਇਸ ਘਰ 'ਚ ਕੋਈ ਔਕਾਤ ਹੀ ਨਹੀਂ ਆ। ਬਸ ਧੀ ਦੀ ਚੁੱਕਣਾ ਮਿਲਦੇ ਹੀ ਮਾਂ ਦਾ ਪਾਰਾ ਚੜ ਗਿਆ ਤੇ ਤੁਰੰਤ ਹੀ ਰਮਨ ਨੂੰ ਆਵਾਜ਼ ਦਿੰਦੇ ਹੋਏ ਬੋਲੀ, ਬਹੂ, ਤੇਰੀ ਐਨੀਵਰਸਰੀ ਵਾਲੇ ਦਿਨ ਤੇਰਾ ਭਰਾ ਆਇਆ ਸੀ ਨਾ, ਤੇਰੇ ਪੇਕਿਆਂ ਤੋਂ ਕੀ ਗਿਫਟ ਆਇਆ ਆ, ਉਹ ਤਾਂ ਦਿਖਾ, ਤੂੰ ਤਾਂ ਦਿਖਾਇਆ ਹੀ ਨਹੀਂ। ਸੱਸ ਦੀ ਗੱਲ ਸੁਣ ਕੇ ਰਮਨ ਘਬਰਾ ਗਈ। ਮਾਂ ਜੀ, ਮੈਂ ਭੁੱਲ ਗਈ ਸੀ, ਹੁਣੇ ਲਿਆ ਕੇ ਦਿਖਾਉਣੀ ਆ। ਬੜੀ ਹੀ ਖੁਸ਼ੀ ਵਿੱਚ ਰਮਨ ਨੇ ਆਪਣੇ ਪੇਕਿਆਂ ਵਾਲਾ ਗਿਫਟ ਚੁੱਕਿਆ ਤੇ ਆਪਣੀ ਸੱਸ ਦੇ ਕੋਲ ਆ ਗਈ ਤੇ ਬੜੇ ਹੀ ਪਿਆਰ ਨਾਲ ਵਿਖਾਉਂਦੇ ਹੋਏ ਬੋਲੀ ਕਿ ਇਹ ਵੇਖੋ, ਇਹ ਝਾਂਜਰਾਂ, ਇਹ ਦੋਵੇਂ ਸੂਟ ਮੇਰੀ ਮਾਂ ਨੇ ਭੇਜੇ ਆ। ਦੋਵੇਂ ਹੀ ਮਾਂ ਧੀ ਸਮਾਨ ਚੁੱਕ ਚੁੱਕ ਕੇ ਵੇਖਣ ਲੱਗੀਆਂ। ਮਾਂ ਨੇ ਤਾਂ ਸਾਰਾ ਸਮਾਨ ਵੇਖ ਕੇ ਕਿਹਾ, ਚੱਲ ਵਧੀਆ ਆ, ਤੇਰੀ ਮਾਂ ਦੀ ਪਸੰਦ ਚੰਗੀ ਆ, ਸੂਟ ਵੀ ਸੋਹਣੇ ਆ ਤੇ ਝਾਂਜਰਾਂ ਦਾ ਡਿਜ਼ਾਈਨ ਵੀ ਸੋਹਣਾ ਆ, ਲੈ ਜਾ ਰੱਖ ਦੇ। ਰਮਨ ਸਮਾਨ ਲੈ ਕੇ ਤਾਂ ਚਲੀ ਗਈ, ਪਰ ਡਿੰਪਲ ਦੇ ਮਨ ਵਿੱਚ ਉਹ ਸੂਟ ਘਰ ਕਰ ਗਿਆ। ਹੁਣ ਉਹਦੀ ਨੀਅਤ ਰਮਨ ਦੇ ਸੂਟ ਤੇ ਆ ਗਈ। ਹਜੇ ਤਾਂ ਉਹਨੇ ਕੁਝ ਨਾ ਕਿਹਾ, ਪਰ ਸੂਟ ਕਦੋਂ ਤੇ ਕਿਵੇਂ ਲੈਣਾ ਆ, ਇਹਦਾ ਪਲਾਨ ਉਹ ਜ਼ਰੂਰ ਬਣਾਉਣ ਲੱਗੀ। ਤੇ ਕਰੀਬ ਇੱਕ ਹਫ਼ਤੇ ਬਾਅਦ ਇੱਕ ਦਿਨ ਉਹਨੇ ਆਪਣੀ ਮਾਂ ਨੂੰ ਕਿਹਾ, "ਮਾਂ, ਅੱਜ ਮੇਰੀ ਸਹੇਲੀ ਦਾ ਬਰਥਡੇ ਆ ਤਾਂ ਮੈਂ ਜਾਣਾ ਆ ਤੇ ਮੇਰੇ ਕੋਲ ਇੱਕ ਵੀ ਵਧੀਆ ਸੂਟ ਨਹੀਂ ਆ। ਇੱਕ ਕੰਮ ਕਰ, ਤੂੰ ਭਾਬੀ ਨੂੰ ਕਹਿ ਕਿ ਉਹਦੇ ਪੇਕਿਆਂ ਤੋਂ ਜਿਹੜਾ ਸੂਟ ਆਇਆ ਸੀ ਉਹ ਮੈਨੂੰ ਦੇ ਦੇ, ਬਹੁਤ ਸੋਹਣਾ ਆ ਉਹ, ਮੇਰੇ ਤੇ ਬਹੁਤ ਜਚੂਗਾ। ਮਾਂ, ਕਹਿ ਨਾ ਭਾਬੀ ਨੂੰ।" ਧੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, "ਲੈ, ਇਹਦੇ ਵਿੱਚ ਇੰਨੀਆਂ ਮਿੰਨਤਾਂ ਕਰਨ ਵਾਲੀ ਕਿਹੜੀ ਗੱਲ ਆ ਪੁੱਤ, ਸੂਟ ਹੀ ਤਾਂ ਹੈ, ਹੁਣੇ ਮੰਗ ਕੇ ਦੇਨੀ ਆ। ਬਹੂ, ਜਰਾ ਇੱਧਰ ਤਾਂ ਆਈਂ।" ਸੱਸ ਦੀ ਆਵਾਜ਼ ਸੁਣ ਕੇ ਰਮਨ ਆਉਂਦੀ ਆ ਤਾਂ ਉਹਨੂੰ ਸੱਸ ਨੇ ਕਿਹਾ, "ਬਹੂ, ਤੂੰ ਤਾਂ ਜਾਣਦੀ ਆ ਨਾ ਤੇਰੀ ਨਨਾਣ ਕਿੰਨੀ ਸ਼ਰਮੀਲੀ ਆ, ਕਿਸੇ ਦੀ ਵੀ ਚੀਜ਼ ਮੰਗਣ ਵਿੱਚ ਇਹਨੂੰ ਕਿੰਨੀ ਝਿਜਕ ਆਉਂਦੀ ਆ, ਪਰ ਇਹਨੂੰ ਤੇਰੇ ਪੇਕਿਆਂ ਤੋਂ ਆਇਆ ਹੋਇਆ ਸੂਟ ਆ ਨਾ ਜਿਹੜਾ, ਉਹ ਪਸੰਦ ਆ ਗਿਆ ਆ ਤੇ ਮੰਗਣ ਲੱਗਿਆ ਝਿਜਕ ਰਹੀ ਆ, ਇਸ ਲਈ ਵਾਰ-ਵਾਰ ਮੈਨੂੰ ਕਹਿ ਰਹੀ ਆ ਕਿ ਮਾਂ, ਤੂੰ ਭਾਬੀ ਕੋਲੋਂ ਸੂਟ ਮੰਗ ਕੇ ਦੇ। ਜਾ ਬਹੂ, ਲਿਆ ਆਪਣਾ ਸੂਟ ਤੇ ਦੇ ਦੇ ਇਹਨੂੰ, ਆਪਣੀ ਸਹੇਲੀ ਦੇ ਜਨਮ ਦਿਨ ਤੇ ਚੱਲੀ ਆ।" ਬਸ ਰਮਨ ਇਹੋ ਤਾਂ ਨਹੀਂ ਚਾਹੁੰਦੀ ਸੀ, ਇਸ ਲਈ ਉਹ ਆਪਣੇ ਪੇਕਿਆਂ ਦਾ ਸਮਾਨ ਵਿਖਾਉਣਾ ਹੀ ਨਹੀਂ ਚਾਹੁੰਦੀ ਸੀ। ਉਹਨੂੰ ਪਤਾ ਸੀ ਕਿ ਜੇ ਇੱਕ ਵਾਰ ਡਿੰਪਲ ਨੇ ਸੂਟ ਲੈ ਲਿਆ ਤਾਂ ਫਿਰ ਉਹ ਵਾਪਸ ਨਹੀਂ ਕਰੂਗੀ। ਕੁਝ ਸੋਚਦੇ ਹੋਏ ਰਮਨ ਨੇ ਕਿਹਾ, "ਮਾਂ ਜੀ, ਉਹ ਸੂਟ ਮੇਰੇ ਨਾਪ ਦਾ ਆ, ਡਿੰਪਲ ਨੂੰ ਆਊਗਾ ਹੀ ਨਹੀਂ, ਬਹੁਤ ਖੁੱਲ੍ਹਾ ਹੋਣਾ ਆ ਉਹਨੂੰ।" ਤਾਂ ਡਿੰਪਲ ਨੇ ਤੁਰੰਤ ਹੀ ਕਿਹਾ, "ਨਹੀਂ ਭਾਬੀ, ਮੈਂ ਉਹਨੂੰ ਸਹੀ ਕਰਵਾ ਲੈਂਦੀ ਆ, ਤੁਸੀਂ ਬਸ ਸੂਟ ਦੇ ਦਿਓ।" ਡਿੰਪਲ ਦੀ ਗੱਲ ਸੁਣ ਕੇ ਰਮਨ ਹੈਰਾਨੀ ਨਾਲ ਬੋਲੀ, "ਡਿੰਪਲ, ਜੇ ਇੱਕ ਵਾਰ ਸੂਟ ਨੂੰ ਤੂੰ ਫਿਟਿੰਗ ਕਰਵਾ ਲਿਆ ਤਾਂ ਦੁਬਾਰਾ ਉਹਨੂੰ ਖੁੱਲ੍ਹਾ ਕੀਤਾ ਤਾਂ ਸਾਈਡ ਤੋਂ ਫਟ ਜਾਊਗਾ।" ਰਮਨ ਦੀ ਗੱਲ ਸੁਣ ਕੇ ਡਿੰਪਲ ਨੇ ਤਾਂ ਕੁਝ ਨਾ ਕਿਹਾ, ਪਰ ਸੱਸ ਰਮਨ ਉੱਤੇ ਭੜਕ ਗਈ, "ਬਹੂ, ਹੁਣ ਤੂੰ ਇੱਕ ਸੂਟ ਤੇ ਆ ਗਈ, ਹੁਣ ਇੱਕ ਸੂਟ ਲਈ ਤੂੰ ਆਪਣੀ ਔਕਾਤ ਦਿਖਾ ਦਿੱਤੀ, ਜੇ ਦੇ ਦੇਂਗੀ ਤਾਂ ਕੀ ਵਿਗੜ ਜਾਊਗਾ ਤੇਰਾ?" ਸੱਸ ਦੀ ਗੱਲ ਸੁਣ ਕੇ ਰਮਨ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਆਪਣੀ ਮਾਂ ਦਾ ਦਿੱਤਾ ਹੋਇਆ ਸੂਟ ਨਹੀਂ ਦੇਣਾ ਚਾਹੁੰਦੀ ਸੀ। ਜਿਵੇਂ ਹੀ ਉਹਦੀ ਨਿਗਾਹ ਡਿੰਪਲ ਤੇ ਗਈ ਤੇ ਉਹ ਮਾਸੂਮ ਜਿਹਾ ਚਿਹਰਾ ਬਣਾ ਕੇ ਚੁੱਪਚਾਪ ਬੈਠੀ ਸੀ। ਰਮਨ ਨੇ ਸੋਚਿਆ ਕਿ ਜੇ ਮੈਂ ਹੁਣੇ ਨਾ ਕਰ ਦਵਾਂ ਤਾਂ ਇਹਦਾ ਡਰਾਮਾ ਫਿਰ ਤੋਂ ਸ਼ੁਰੂ ਹੋ ਜਾਊਗਾ, ਇਹਦਾ ਬੀਪੀ ਲੋ ਹੋਣ ਲੱਗੂਗਾ, ਹਾਰਟ ਫੇਲ ਹੋਣ ਲੱਗੂਗਾ। ਇਸ ਤੋਂ ਤਾਂ ਚੰਗਾ ਆ ਕਿ ਇਹਦਾ ਕੋਈ ਪੱਕਾ ਇਲਾਜ ਕਰਨਾ ਪਊਗਾ। ਕੁਝ ਸੋਚਦੇ ਹੋਏ ਰਮਨ ਨੇ ਮੁਸਕਰਾਉਂਦੇ ਹੋਏ ਕਿਹਾ, "ਕੋਈ ਗੱਲ ਨਹੀਂ ਮਾਂ ਜੀ, ਜੇ ਡਿੰਪਲ ਨੂੰ ਸੂਟ ਚਾਹੀਦਾ ਆ ਤਾਂ ਮੈਂ ਉਹਨੂੰ ਦੇ ਦਵਾਂਗੀ।" ਇੰਨਾ ਸੁਣਦੇ ਹੀ ਡਿੰਪਲ ਖੁਸ਼ ਹੋ ਗਈ, ਉਹਦਾ ਚਿਹਰਾ ਇੱਕਦਮ ਖਿੜ ਗਿਆ। ਉਦੋਂ ਹੀ ਰਮਨ ਨੇ ਕਿਹਾ, "ਮਾਂ ਜੀ, ਰਜੇਸ਼ ਆਉਣ ਲੱਗੇ ਆ, ਮੈਂ ਡਾਕਟਰ ਨੂੰ ਦਿਖਾਉਣ ਚੱਲੀ ਆ। ਮੈਂ ਕੀ ਸੋਚ ਰਹੀ ਆ ਕਿ ਡਿੰਪਲ ਨੂੰ ਵੀ ਨਾਲ ਹੀ ਲੈ ਕੇ ਜਾਨੀ ਆ, ਤੇ ਇਹਨੂੰ ਵੀ ਡਾਕਟਰ ਨੂੰ ਵਿਖਾ ਹੀ ਲਿਆਉਂਗੀ, ਇਹਨੂੰ ਵੀ ਬਹੁਤ ਕਮਜ਼ੋਰੀ ਆ ਨਾ। ਰਮਨ ਦੀ ਗੱਲ ਸੁਣ ਕੇ ਡਿੰਪਲ ਤੁਰੰਤ ਉੱਠ ਕੇ ਖੜੀ ਹੋਈ। ਹਾਂ ਹਾਂ, ਕਿਉਂ ਨਹੀਂ ਭਾਬੀ, ਸਹੀ ਕਿਹਾ ਤੁਸੀਂ, ਬਹੁਤ ਕਮਜ਼ੋਰੀ ਹੋ ਗਈ ਹੈ ਮੈਨੂੰ, ਮੈਂ ਵੀ ਤੁਹਾਡੇ ਨਾਲ ਹੀ ਜਾਊਂਗੀ ਤੇ ਡਾਕਟਰ ਨੂੰ ਵਿਖਾ ਦਿਓ। ਕਹਿੰਦੇ ਹੋਏ ਡਿੰਪਲ ਵੀ ਤਿਆਰ ਹੋ ਗਈ। ਡਿੰਪਲ ਨੇ ਮਨ ਹੀ ਮਨ ਸੋਚਿਆ, ਕੀ ਹੋਵੇਗਾ ਜ਼ਿਆਦਾ ਤੋਂ ਜ਼ਿਆਦਾ, ਡਾਕਟਰ ਦਵਾਈ ਹੀ ਦਊਗਾ ਕਮਜ਼ੋਰੀ ਦੀ, ਵਿਖਾ ਲਿਆਉਣੀ ਆ, ਇਸੇ ਬਹਾਨੇ ਭਾਬੀ ਦੇ ਨਾਲ ਘੁੰਮਣ ਦਾ ਤੇ ਕੁਝ ਖਰੀਦਣ ਦਾ ਮੌਕਾ ਵੀ ਮਿਲ ਜੂਗਾ। ਬਸ ਡਿੰਪਲ ਨੇ ਤਾਂ ਆਪਣੇ ਵੱਲੋਂ ਬੜੀ ਚਲਾਕੀ ਖੇਡੀ, ਪਰ ਉਸ ਤੋਂ ਵੀ ਵੱਡੀ ਚਲਾਕੀ ਰਮਨ ਨੇ ਖੇਡੀ। ਉਹਦੀ ਇੱਕ ਸਹੇਲੀ ਸੀ ਡਾਕਟਰ, ਜਿਹੜੀ ਬਹੁਤ ਤੇਜ਼ ਤੇ ਗੱਲ ਵੀ ਮੂੰਹ ਤੇ ਕਰ ਦਿੰਦੀ ਸੀ। ਰਮਨ ਨੇ ਉਹਨੂੰ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ ਸੀ ਤੇ ਜਿਵੇਂ ਹੀ ਡਿੰਪਲ ਨੂੰ ਲੈ ਕੇ ਉਹ ਉੱਥੇ ਪਹੁੰਚੀ ਤਾਂ ਡਾਕਟਰ ਨੇ ਪੁੱਛਿਆ, ਕੀ ਦਿੱਕਤ ਆ? ਤਾਂ ਡਿੰਪਲ ਬੋਲੀ, ਡਾਕਟਰ ਕਮਜ਼ੋਰੀ ਰਹਿੰਦੀ ਆ ਮੈਨੂੰ, ਨੀਂਦ ਨਹੀਂ ਆਉਂਦੀ, ਚੱਕਰ ਆਉਂਦੇ ਆ। ਡਾਕਟਰ ਨੇ ਕੁਝ ਟੈਸਟ ਕਰਾਏ, ਫਿਜ਼ੀਕਲ ਟੈਸਟ ਕੀਤਾ, ਸਾਰਾ ਕੁਝ ਨਾਰਮਲ ਸੀ। ਤਾਂ ਉਹਨੇ ਡਿੰਪਲ ਨੂੰ ਕਿਹਾ, ਤੁਹਾਡਾ ਸਰੀਰ ਤਾਂ ਇੱਕਦਮ ਨਾਰਮਲ ਆ। ਤਾਂ ਰਮਨ ਨੇ ਡਿੰਪਲ ਦੇ ਸਾਹਮਣੇ ਹੀ ਕਹਿ ਦਿੱਤਾ, ਪਰ ਡਾਕਟਰ ਜੇ ਇਹਨਾਂ ਨੂੰ ਕੋਈ ਨਾ ਕਰ ਦਿੰਦਾ ਆ ਨਾ ਕਿਸੇ ਵੀ ਚੀਜ਼ ਲਈ, ਤਾਂ ਇਹਦੀ ਧੜਕਣ ਤੇਜ਼ ਹੋ ਜਾਂਦੀ ਆ ਤੇ ਬੀਪੀ ਲੋ ਹੋ ਜਾਂਦਾ ਆ, ਹਾਰਟ ਤੇ ਵੀ ਅਸਰ ਪੈਣ ਲੱਗਦਾ ਆ। ਤਾਂ ਡਾਕਟਰ ਮੁਸਕਰਾਉਣ ਲੱਗੀ ਤੇ ਡਿੰਪਲ ਨੂੰ ਬੋਲੀ, ਤੈਨੂੰ ਕੋਈ ਕਮਜ਼ੋਰੀ ਨਹੀਂ ਆ, ਪਰ ਲਾਲਚ ਤੇ ਦੂਜਿਆਂ ਦੀਆਂ ਚੀਜ਼ਾਂ ਹੜੱਪਣ ਦੀ ਆਦਤ ਆ, ਇਹ ਮਾਨਸਿਕ ਰੋਗ ਦੀ ਸ਼੍ਰੇਣੀ ਵਿੱਚ ਆਉਂਦਾ ਆ। ਡਿੰਪਲ ਡਰ ਗਈ, ਕੀ ਮਤਲਬ? ਮਤਲਬ ਇਹ ਕਿ ਤੂੰ ਬਸ ਭਾਬੀ ਦੇ ਸਮਾਨ ਵੱਲ ਧਿਆਨ ਰੱਖਦੀ ਆ, ਇਸ ਲਈ ਬਿਮਾਰੀ ਦਾ ਬਹਾਨਾ ਬਣਾ ਰਹੀ ਆ ਤੂੰ, ਤਾਂ ਕਿ ਜਿਹੜਾ ਤੇਰਾ ਨਹੀਂ ਆ ਉਹ ਵੀ ਤੈਨੂੰ ਮਿਲ ਜਾਵੇ। ਕਹਿੰਦੇ ਹੋਏ ਡਾਕਟਰ ਪਲਟਦੇ ਹੋਏ ਰਮਨ ਨੂੰ ਬੋਲੀ, ਰਮਨ ਅਗਲੀ ਵਾਰ ਧਿਆਨ ਰੱਖੀਂ, ਇਸ ਬਿਮਾਰੀ ਨੂੰ ਦਵਾਈ ਦੀ ਨਹੀਂ ਸਮਝਦਾਰੀ ਦੀ ਗੋਲੀ ਦੀ ਲੋੜ ਆ ਤੇ ਇਹੋ ਜਿਹੇ ਮਰੀਜ਼ਾਂ ਨੂੰ ਆਪਣਾ ਸਮਾਨ ਦਿਖਾਉਣਾ ਹੀ ਨਹੀਂ ਚਾਹੀਦਾ। ਅੱਜ ਤੋਂ ਬਾਅਦ ਤੇਰੇ ਪੇਕਿਆਂ ਤੋਂ ਕੋਈ ਵੀ ਸਮਾਨ ਆਵੇ ਜਾਂ ਤੇਰਾ ਪਤੀ ਤੈਨੂੰ ਕੁਝ ਲਿਆ ਕੇ ਦਵੇ ਤਾਂ ਘਰ ਸਾਰਿਆਂ ਨੂੰ ਦਿਖਾਈਂ, ਪਰ ਉਦੋਂ ਜਦੋਂ ਇਹ ਘਰ ਨਾ ਹੋਵੇ, ਨਹੀਂ ਤਾਂ ਇਹਦਾ ਸਿਸਟਮ ਫੇਰ ਖਰਾਬ ਹੋਣ ਲੱਗੂਗਾ, ਇਹਦੀ ਧੜਕਣ ਫੇਰ ਵਧਣ ਲੱਗੂਗੀ। ਤਾਂ ਇਹਦਾ ਬਸ ਇੱਕ ਹੀ ਬਚਾਅ ਆ, ਜਿੰਨਾ ਵੀ ਹੋ ਸਕੇ ਆਪਣੇ ਸਮਾਨ ਨੂੰ ਲੁਕਾ ਕੇ ਰੱਖ। ਡਾਕਟਰ ਦੀ ਗੱਲ ਸੁਣ ਕੇ ਡਿੰਪਲ ਦੇ ਮੂੰਹ ਦਾ ਰੰਗ ਫਿੱਕਾ ਪੈ ਗਿਆ। ਹਸਪਤਾਲ ਦੀ ਨਰਸ ਤੱਕ ਹੱਸਦੇ ਹੋਏ ਬੋਲੀ, ਮੈਡਮ ਲਾਲਚ ਦਾ ਜੇ ਇੰਜੈਕਸ਼ਨ ਹੁੰਦਾ ਤਾਂ ਜ਼ਰੂਰ ਲਾ ਦਿੰਦੀ, ਪਰ ਹੁਣ ਸਮਝਦਾਰੀ ਦੀ ਹੀ ਗੋਲੀ ਹੀ ਦੇਣੀ ਪਊਗੀ ਤੁਹਾਨੂੰ, ਤਾਂ ਹੀ ਇਹ ਬਿਮਾਰੀ ਜੜ੍ਹ ਤੋਂ ਖਤਮ ਹੋਊਗੀ। ਜਿੰਨੇ ਵੀ ਲੋਕ ਸੀ ਨਰਸ ਦੀ ਗੱਲ ਸੁਣ ਕੇ ਹੱਸਣ ਲੱਗੇ। ਰਮਨ ਤੇ ਰਜੇਸ਼ ਚੁੱਪਚਾਪ ਡਿੰਪਲ ਨੂੰ ਘਰ ਲੈ ਕੇ ਆ ਗਏ। ਘਰ ਪਹੁੰਚਦੇ ਹੀ ਰਮਨ ਨੇ ਸੱਸ ਨੂੰ ਪੂਰੀ ਗੱਲ ਦੱਸੀ ਤਾਂ ਸੱਸ ਦੇ ਮੂੰਹ ਦਾ ਰੰਗ ਵੀ ਫਿੱਕਾ ਪੈ ਗਿਆ। ਪਹਿਲਾਂ ਤਾਂ ਉਹ ਡਿੰਪਲ ਦਾ ਪੱਖ ਲੈਂਦੀ ਸੀ, ਪਰ ਹੁਣ ਉਹਨਾਂ ਦੀ ਵੀ ਬੋਲਤੀ ਬੰਦ ਹੋ ਗਈ ਸੀ। ਉਦੋਂ ਹੀ ਰਜੇਸ਼ ਨੇ ਕਿਹਾ, ਮਾਂ ਡਿੰਪਲ ਭੈਣ ਆ ਤਾਂ ਕੀ ਹੋਇਆ, ਰਮਨ ਵੀ ਤਾਂ ਮੇਰੀ ਪਤਨੀ ਆ।
ਉਹਦਾ ਵੀ ਦਿਲ ਕਰਦਾ ਆ ਚੰਗੀ ਚੀਜ਼ ਪਾਉਣ ਨੂੰ। ਜੇ ਹੁਣ ਦੁਬਾਰਾ ਇਹੋ ਜਿਹਾ ਕੁਝ ਹੋਇਆ ਤਾਂ ਮੈਂ ਬਰਦਾਸ਼ਤ ਨਹੀਂ ਕਰੂੰਗਾ। ਭਰਾ ਦੀ ਗੱਲ ਸੁਣ ਕੇ ਡਿੰਪਲ ਨੇ ਕਿਹਾ, ਵੀਰ, ਤੂੰ ਆਪਣੀ ਘਰਵਾਲੀ ਦਾ ਕਰਕੇ ਮੇਰੀ ਬੇਇੱਜ਼ਤੀ ਕਰਵਾਈ ਸਾਰਿਆਂ ਦੇ ਸਾਹਮਣੇ। ਤਾਂ ਰਮਨ ਤੁਰੰਤ ਬੋਲੀ, ਨਹੀਂ ਡਿੰਪਲ, ਬੇਇੱਜ਼ਤੀ ਤਾਂ ਤੂੰ ਖੁਦ ਕਰਵਾ ਰਹੀ ਸੀ ਹਰ ਵਾਰ ਬਹਾਨੇ ਬਣਾ ਬਣਾ ਕੇ। ਮੈਂ ਤਾਂ ਬਸ ਤੈਨੂੰ ਸ਼ੀਸ਼ਾ ਦਿਖਾਇਆ। ਉਮੀਦ ਆ ਅੱਜ ਤੋਂ ਤੂੰ ਸੁਧਰ ਜਾਏਂਗੀ ਤੇ ਦੁਬਾਰਾ ਮੇਰੀਆਂ ਚੀਜ਼ਾਂ ਤੇ ਨਜ਼ਰ ਨਹੀਂ ਰੱਖੇਂਗੀ। ਕਹਿੰਦੇ ਹੋਏ ਰਮਨ ਆਪਣੇ ਕਮਰੇ ਵਿੱਚ ਚਲੀ ਗਈ। ਰਜੇਸ਼ ਵੀ ਚਲਾ ਗਿਆ। ਸੱਸ ਚੁੱਪਚਾਪ ਡਿੰਪਲ ਨੂੰ ਵੇਖਦੀ ਰਹੀ, ਕੁਝ ਨਾ ਬੋਲੀ। ਪਰ ਇਹ ਪਹਿਲੀ ਵਾਰ ਹੋਇਆ ਸੀ ਕਿ ਇੰਨੀ ਬੁਰੀ ਤਰ੍ਹਾਂ ਸਾਰਿਆਂ ਦੇ ਸਾਹਮਣੇ ਬੇਇੱਜ਼ਤ ਹੋਣ ਤੇ ਵੀ, ਇੰਨੀਆਂ ਗੱਲਾਂ ਸੁਣਨ ਤੇ ਵੀ, ਛੋਟੀਆਂ-ਛੋਟੀਆਂ ਗੱਲਾਂ ਤੇ ਦਿਲ ਦੀ ਧੜਕਣ ਵਧਾਉਣ ਵਾਲੀ ਕੁੜੀ, ਦਿਲ ਤੇ ਗੱਲ ਲਾਉਣ ਵਾਲੀ ਕੁੜੀ ਦੀ ਅੱਜ ਨਾ ਤਾਂ ਧੜਕਣ ਵਧੀ ਸੀ ਤੇ ਨਾ ਹੀ ਉਹ ਬੇਹੋਸ਼ ਹੋਈ ਸੀ ਤੇ ਨਾ ਹੀ ਚੱਕਰ ਆਏ ਸੀ। ਅੱਜ ਉਹ ਬਿਲਕੁਲ ਠੀਕ ਸੀ ਤੇ ਸ਼ਾਇਦ ਅੱਗੇ ਵੀ ਠੀਕ ਹੀ ਰਹੂਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।